ਸਤਿ ਸ੍ਰੀ ਅਕਾਲ ਬਾਈ ਜੀ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਫੀਟਰ ਰੇਹੜੇ ਦੀ ਵੀਡੀਓ। ਵੀਡੀਓ ਤੁਹਾਡੇ ਸਾਹਮਣੇ ਚੱਲੀ ਜਾਂਦੀ ਆ। ਟਮਾਟਰੀ ਕਲਰ ਆ, ਦੇਖੋ ਬਾਈ ਕਿੰਨਾ ਪਿਆਰਾ ਕਲਰ ਆ, ਹਨਾ। ਤੇ ਇਹਦੇ ਇੰਜਣ ਦੀ ਜੇ ਗੱਲ ਕਰ ਲਈਏ ਬਾਈ ਆਪਾਂ, 12 ਦਾ ਇੰਜਣ ਆ ਬਾਈ, ਪੀਟਰ ਇੰਜਣ ਹੈ। ਤੇ ਵਧੀਆ ਹੈਵੀ ਮਟੀਰੀਅਲ ਯੂਜ਼ ਕਰਕੇ ਇਹ ਬਾਈ ਬਣਾਉਂਦੇ ਨੇ, ਤਿਆਰ ਕਰਦੇ ਨੇ ਫੀਟਰ ਰੇਹੜੇ। ਜਿਹੜੇ ਵੀ ਮੇਰੇ ਵੀਰ ਭਰਾ ਨੇ ਤਿਆਰ ਕਰਾਉਣੇ ਹੋਣ ਤਾਂ ਉਹ ਆਪਦੀ ਐਡਵਾਂਸ ਬੁਕਿੰਗ ਕਰਾ ਸਕਦਾ ਬਾਈ। ਆਹ ਸਾਹਮਣੇ ਨੰਬਰ ਚੱਲੀ ਜਾਂਦਾ ਸਕਰੀਨ ਤੇ। ਤੇ ਇਹ ਮਿਸਤਰੀ ਬਾਈ ਬਲਜਿੰਦਰ ਸਿੰਘ ਗੋਸਾ, ਪਿੰਡ ਚੀਮਾ ਬਾਈ, ਜ਼ਿਲ੍ਹਾ ਸੰਗਰੂਰ, ਇਹ ਬਾਈ ਤਿਆਰ ਕਰਦੇ ਨੇ। ਤੇ ਬਹੁਤ ਵਧੀਆ ਕੰਮ ਆ ਬਾਈਆਂ ਦਾ, ਬਹੁਤ ਵਧੀਆ ਸੁਭਾਅ ਵੀ, ਨੇਚਰ ਵੀ ਬਹੁਤ ਵਧੀਆ ਬਾਈਆਂ ਦਾ। ਇਹਦੇ ਰੇਟ ਦੀ ਗੱਲ ਕਰ ਲਈਏ ਬਾਈ, 1,60,000 ਰੁਪਈਆ ਰੇਟ ਇਹਦਾ। ਜੇ ਬਾਈ ਆਪਾਂ ਸੈਲਫ ਐਡ ਕਰਾਉਣਾ, ਇਹ ਹੈਂਡਲ ਸਟਾਰਟ ਆ। ਜੇ ਆਪਾਂ ਸੈਲਫ ਸਟਾਰਟ ਕਰਾਉਣਾ ਗਾ, ਉਹਦਾ 5000 ਐਕਸਟਰਾ ਲੱਗੂਗਾ ਵੀਰੇ। ਜੇ ਬਾਈ ਆਪਾਂ ਸੀਟਾਂ ਦੀ ਗੱਲ ਕਰ ਲਈਏ, ਸੀਟਾਂ ਐਡਜਸਟ ਕਰ ਸਕਦੇ ਹਾਂ, ਜਿਵੇਂ ਅੱਗੇ ਪਿੱਛੇ ਕਰ ਸਕਦੇ ਹਾਂ। ਤੇ ਬਹੁਤ ਘੱਟ ਰੇਟ ਦੇ ਵਿੱਚ ਬਹੁਤ ਸੋਹਣਾ ਕੰਮ ਆਗਾ। ਸੋ ਬਾਈ ਜਿਹੜੇ ਖੇਤੀ ਨੂੰ ਪਿਆਰ ਕਰਨ ਵਾਲੇ ਆਪਣੇ ਕਿਸਾਨ ਭਰਾ ਨੇ, ਜ਼ਰੂਰ ਬਾਈ ਨੂੰ ਕੰਟੈਕਟ ਕਰਿਓ ਤੇ ਤੁਹਾਨੂੰ ਬਾਈ ਵਧੀਆ ਡੀਲ ਕਰਨਗੇ।